ਭਾਰਤੀ ਜਨਤਾ ਪਾਰਟੀ ਦੀ ਅਹਿਮ ਮੀਟਿੰਗ ਪਿੰਡ ਭਾਣੋਕੀ ਵਿਖੇ ਹੋਈ, ਜਿਸ ਵਿੱਚ ਕੇਂਦਰੀ ਰਾਜ ਮੰਤਰੀ ਸੋਮ ਪ੍ਰਕਾਸ਼ ਅਤੇ ਭਾਜਪਾ ਦੇ ਲੋਕ ਸਭਾ ਹਲਕਾ ਹੁਸ਼ਿਆਰਪੁਰ ਤੋਂ ਉਮੀਦਵਾਰ ਸ਼੍ਰੀਮਤੀ ਅਨੀਤਾ ਸੋਮ ਪ੍ਰਕਾਸ਼ ਨੇ ਸ਼ਿਰਕਤ ਕੀਤੀ। ਇਸ ਦੌਰਾਨ ਭਾਜਪਾ ਪਾਰਟੀ ਨੂੰ ਉਸ ਸਮੇਂ ਸਿਆਸੀ ਬਲ ਮਿਲਿਆ, ਜਦੋਂ ਪਿੰਡ ਭਾਣੋਕੀ ਦੇ ਸਮੁੱਚੇ ਅਕਾਲੀ ਲੀਡਰ ਅਤੇ ਵਰਕਰ ਅਵਤਾਰ ਸਿੰਘ ਮੰਡ ਦੇ ਯਤਨਾਂ ਸਦਕਾ ਭਾਜਪਾ ਵਿੱਚ ਸ਼ਾਮਲ ਹੋ ਗਏ। ਇਸ ਮੌਕੇ ਸ਼ਾਮਲ ਹੋਏ ਪਿੰਡ ਵਾਸੀਆਂ ਨੂੰ ਕੇਂਦਰੀ ਰਾਜ ਮੰਤਰੀ ਸੋਮ ਪ੍ਰਕਾਸ਼ ਅਤੇ ਸ਼੍ਰੀਮਤੀ ਅਨੀਤਾ ਸੋਮ ਪ੍ਰਕਾਸ਼ ਨੇ ਪਾਰਟੀ ਦੇ ਸਿਰਪਾਓ ਪਾ ਕੇ ਪਾਰਟੀ ਵਿੱਚ ਸ਼ਾਮਲ ਕਰਦਿਆਂ ਪਾਰਟੀ ਵਿੱਚ ਪੂਰਾ ਮਾਣ ਸਤਿਕਾਰ ਦੇਣ ਦੀ ਗੱਲ ਆਖੀ। ਉਨ੍ਹਾਂ ਕਿਹਾ ਕਿ ਪਿਛਲੇ 10 ਸਾਲਾਂ ਵਿੱਚ ਭਾਜਪਾ ਦੇ ਰਾਜ ਵਿੱਚ ਦੇਸ਼ ਅੰਦਰ ਵਿਕਾਸ ਦੀ ਗਤੀ ਦੁੱਗਣੀ ਹੋਈ ਹੈ ਅਤੇ ਵਿਕਾਸ ਦੀ ਇਸ ਗਤੀ ਨੂੰ ਲੀਹਾਂ ਉੱਪਰ ਰੱਖਣ ਲਈ ਫੁੱਲ ਦੇ ਬਟਨ ਨੂੰ ਦਬਾਉਣਾ ਜ਼ਰੂਰੀ ਹੈ। ਉਨ੍ਹਾਂ ਨਾਲ ਹੀ ਕਿਹਾ ਕਿ ਹੁਣ ਵੱਖ-ਵੱਖ ਪਾਰਟੀਆਂ ਦੇ ਆਗੂਆਂ ਦਾ ਭਾਜਪਾ ਵਿੱਚ ਸ਼ਾਮਲ ਹੋਣ ਦਾ ਦੌਰ ਵੀ ਸ਼ੁਰੂ ਹੋ ਚੁੱਕਾ ਹੈ। ਇਸ ਦੌਰਾਨ ਉਨ੍ਹਾਂ ਆਖਿਆ ਕਿ ਪਿੰਡ ਭਾਣੋਕੀ ਉਨ੍ਹਾਂ ਦਾ ਆਪਣਾ ਪਿੰਡ ਹੈ ਤੇ ਹਰੇਕ ਚੋਣ ਅੰਦਰ ਉਨ੍ਹਾਂ ਨੂੰ ਇਸ ਪਿੰਡ ਵਿੱਚੋਂ ਹਮੇਸ਼ਾ ਸਾਥ ਹੀ ਮਿਲਿਆ ਹੈ। ਉਧਰ ਭਾਜਪਾ ਵਿੱਚ ਸ਼ਾਮਲ ਹੋਏ ਵਰਕਰਾਂ ਨੇ ਕਿਹਾ ਕਿ ਉਹ ਭਾਜਪਾ ਦੀਆਂ ਨੀਤੀਆਂ ਅਤੇ ਕੇਂਦਰੀ ਰਾਜ ਮੰਤਰੀ ਸੋਮ ਪ੍ਰਕਾਸ਼ ਕੈਂਥ ਵੱਲੋਂ ਕਰਵਾਏ ਗਏ ਵਿਕਾਸ ਤੋਂ ਪ੍ਰਭਾਵਿਤ ਹੋ ਕੇ ਹੀ ਭਾਜਪਾ ਵਿੱਚ ਸ਼ਾਮਲ ਹੋਏ ਨੇ। ਉਨ੍ਹਾਂ ਸੋਮ ਪ੍ਰਕਾਸ਼ ਅਤੇ ਸ਼੍ਰੀਮਤੀ ਅਨੀਤਾ ਸੋਮ ਪ੍ਰਕਾਸ਼ ਨੂੰ ਵਿਸ਼ਵਾਸ ਦਿਵਾਇਆ ਕਿ ਉਹ ਇਨ੍ਹਾਂ ਚੋਣਾਂ ਵਿੱਚ ਉਨ੍ਹਾਂ ਨੂੰ ਵੱਡੇ ਮਾਰਜਨ ਨਾਲ ਜਿਤਾਉਣਗੇ।
ਅੱਜ ਸਾਡੇ ਪਿੰਡ ਸੋਮ ਪ੍ਰਕਾਸ਼ ਜੀ ਮੰਤਰੀ ਸਾਹਿਬ ਆਏ ਆ ਜੀ, ਤੇ ਇਹਨਾਂ ਨੇ ਸਾਡੇ ਪਿੰਡ ਦੀ ਬੜੀ ਡਿਵੈਲਪਮੈਂਟ ਕਰਾਈ ਆ ਜੀ, ਬੜੇ ਸਾਡੇ ਸਾਰਿਆਂ ਦੇ ਏਰੀਏ ਦੇ ਕੰਮ ਕੀਤੇ ਆ। ਅਸੀਂ ਇਹਨਾਂ ਦਾ ਸਾਰੀਆਂ ਪਾਰਟੀਆਂ ਆਸ-ਪਾਸ ਦੇ ਜਿੰਨੀਆਂ ਵੀ ਸੀ, ਇਹਨਾਂ ਨੇ ਰਲ ਕੇ ਅਸੀਂ ਇਹਨਾਂ ਦਾ ਸਮਰਥਨ ਕੀਤਾ ਤੇ ਇਹਨਾਂ ਨੂੰ ਵੱਧ ਤੋਂ ਵੱਧ ਵੋਟਾਂ ਤੇ ਅਸੀਂ ਜਿਤਾਵਾਂਗੇ ਜੀ।
ਸਾਡੇ ਪਿੰਡ ਮੰਤਰੀ ਸਾਹਿਬ ਆਉਣ ਤੇ ਇਹਨਾਂ ਦਾ ਜੀ ਆਇਆਂ ਜੀ। ਅਸੀਂ ਆਪਣੇ ਸਾਰੇ ਪਰਿਵਾਰ ਨੂੰ ਵੀ, ਹੋਰ ਨਗਰ ਨੂੰ ਵੀ ਨਾਲ ਲਾ ਕੇ ਇਹਨਾਂ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਇਹਨਾਂ ਨੂੰ ਅਸੀਂ ਜਿਤਾਵਾਂਗੇ। ਇਹ ਸਾਡਾ ਬਹੁਤ ਮਾਣ ਪਹਿਲਾਂ ਤੋਂ ਵੀ ਕੀਤਾ, ਜਦ ਵੀ ਅਸੀਂ ਇਹਨਾਂ ਦੇ ਘਰ ਜਾਂਦੇ ਹਾਂ, ਇਹ ਸਾਡਾ ਸਤਿਕਾਰ ਮਾਣ ਬਹੁਤ ਕਰਦੇ ਆ ਜੀ। ਅਸੀਂ ਵੀ ਉਹਨਾਂ ਦੇ ਸਤਿਕਾਰ ਮਾਣ ਨੂੰ ਅੱਗੇ ਰੱਖਦੇ ਹਾਂ, ਪੂਰਾ ਸਤਿਕਾਰ ਕਰਦੇ ਹਾਂ ਤੇ ਵੋਟਾਂ ਵੱਧ ਤੋਂ ਵੱਧ ਚੜ੍ਹ ਕੇ ਪਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰ, ਸਤਿ ਸ਼੍ਰੀ ਅਕਾਲ। ਤੇ ਮੈਂ ਪਿੰਡ ਭਾਣੋਕੀ ਤੋਂ ਵਿਸ਼ਾਲ ਜੋਸ਼ੀ, ਤੇ ਮੈਂ ਇਸ ਗੱਲ ਦੀ ਤੁਹਾਨੂੰ ਪੂਰੀ ਰਿਸਪੈਕਟ ਦਿੰਦਾ ਹਾਂ ਕਿ ਸਰ ਸੋਮ ਪ੍ਰਕਾਸ਼ ਜੀ ਸਾਡੇ ਘਰ, ਸਾਡੇ ਪਿੰਡ, ਸ਼ਹਿਰ ਵਿੱਚ ਆਏ ਸਾਡੇ। ਤੇ ਦੂਸਰੀ ਗੱਲ ਇਹ ਹੈ ਕਿ ਮੈਂ ਵਾਅਦਾ ਕਰਦਾ ਕਿ ਮੈਂ ਇਸ ਪਿੰਡ ਵਿੱਚ, ਪਿੰਡ ਦੇ ਨਾਲ ਖੜ੍ਹ ਕੇ ਤੇ ਸਾਰਿਆਂ ਦੇ ਨਾਲ ਖੜ੍ਹ ਕੇ, ਸਾਰੇ ਤੁਰ ਕੇ ਕਿ ਵੋਟਾਂ ਵਾਲੇ ਦਿਨ ਅਸੀਂ ਸਾਰੇ ਪਿੰਡ ਪੂਰੀ ਫੈਮਿਲੀ ਹੋ ਕੇ ਸਾਰੇ ਨਾਲ ਹੀ ਰਵਾਂਗੇ। ਠੀਕ ਹੈ ਜੀ। ਤੇ ਸਾਰਿਆਂ ਨੂੰ ਵੀ ਮੈਂ ਬੇਨਤੀ ਕਰਦਾ ਕਿ ਹੁੰਮ ਹੁਮਾ ਕੇ ਕਿ ਸਿਰਫ ਕਮਲ ਦੇ ਬਟਨ ਤੇ ਹੀ ਕਲਿੱਕ ਕਰੋ। ਠੀਕ ਹੈ ਜੀ, ਵਾਹਿਗੁਰੂ, thank you ਜੀ।
ਸਾਡੇ ਪਿੰਡ ਮੰਤਰੀ ਸਾਹਿਬ ਆਉਣ ਤੇ ਇਹਨਾਂ ਦਾ ਜੀ ਆਇਆਂ ਜੀ। ਅਸੀਂ ਆਪਣੇ ਸਾਰੇ ਪਰਿਵਾਰ ਨੂੰ ਵੀ, ਹੋਰ ਨਗਰ ਨੂੰ ਵੀ ਨਾਲ ਲਾ ਕੇ ਇਹਨਾਂ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਇਹਨਾਂ ਨੂੰ ਅਸੀਂ ਜਿਤਾਵਾਂਗੇ। ਇਹ ਸਾਡਾ ਬਹੁਤ ਮਾਣ ਪਹਿਲਾਂ ਤੋਂ ਵੀ ਕੀਤਾ, ਜਦ ਵੀ ਅਸੀਂ ਇਹਨਾਂ ਦੇ ਘਰ ਜਾਂਦੇ ਹਾਂ, ਇਹ ਸਾਡਾ ਸਤਿਕਾਰ ਮਾਣ ਬਹੁਤ ਕਰਦੇ ਆ ਜੀ। ਅਸੀਂ ਵੀ ਉਹਨਾਂ ਦੇ ਸਤਿਕਾਰ ਮਾਣ ਨੂੰ ਅੱਗੇ ਰੱਖਦੇ ਹਾਂ, ਪੂਰਾ ਸਤਿਕਾਰ ਕਰਦੇ ਹਾਂ ਤੇ ਵੋਟਾਂ ਵੱਧ ਤੋਂ ਵੱਧ ਚੜ੍ਹ ਕੇ ਪਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।